ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਮੈਂ ਬਲਵੀਰ ਸਿੰਘ Jarria, ਪਿੰਡ ਧਰਮਗੜ੍ਹ, ਤਹਿਸੀਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਕਿਸਾਨ ਵੀਰੋ, ਇਹ ਝੋਨਾ ਅਸੀਂ ਦੇਖ ਰਹੇ ਹਾਂ, ਇਹਨੂੰ ਬਹੁਤ ਵੱਡੀ ਤਾਦਾਦ ਦੇ ਵਿੱਚ ਆ ਜਿਹੜਾ ਉਹ ਪਲਾਂਟ ਹੌਪਰ, ਜਿਹਨੂੰ ਅਸੀਂ ਘਾਹ ਦਾ ਟਿੱਡੇ ਕਹਿੰਦੇ ਆ, ਨਾ, ਤੇ ਇਹ ਕਿਸਾਨ ਵੀਰੋ ਬਹੁਤ ਵੱਡੀ ਤਾਦਾਦ ਦੇ ਵਿੱਚ ਇਸ ਵੇਲੇ ਆਇਆ ਹੋਇਆ ਤੇ ਇਹ ਜਿਹੜੀ ਜੀਰੀ ਹੈ ਡਿੱਗਣੀ ਸ਼ੁਰੂ ਹੋ ਗਈ। ਕੁਛ ਦਿਨ ਪਹਿਲਾਂ ਕਿਸਾਨ ਵੀਰੋ ਮੈਂ ਜਦੋਂ ਲੰਘਿਆ ਜਾਂਦਾ ਸੀ, ਉਹ ਪਰਲਾ ਖੇਤ ਹੈ ਜਿਹੜਾ ਬਿਲਕੁਲ ਹਰਾ ਖਚੂਰ ਪਿਆ ਤੇ ਇਹਨੇ ਗਵਾਂਢੀ ਕਿਸਾਨ ਵੀਰ ਨੇ ਸਮੇਂ ਸਿਰ ਸਪਰੇਅ ਕਰਤੀ ਤੇ ਇਹਦਾ ਖੇਤ ਹੈ ਜਿਹੜਾ ਵੱਖਰਾ ਚਮਕ ਰਿਹਾ। ਪਰ ਕੱਲ੍ਹ ਕਿਸਾਨ ਵੀਰੋ ਬੜੀ ਹਨੇਰੀ ਤੇਜ਼ ਆਈ ਹੈ, ਤੂਫਾਨ ਆਇਆ ਸਾਡੇ ਅਮਲੋਹ ਦੇ ਏਰੀਏ ਦੇ ਵਿੱਚ ਤੇ ਧਰਮਗੜ੍ਹ ਦੀਆਂ ਜਿਹੜੀਆਂ ਜੀਰੀਆਂ ਨੇ ਬਹੁਤ ਵੱਡੀ ਤਾਦਾਦ ਦੇ ਵਿੱਚ ਡਿੱਗੀਆਂ। ਕਿਸਾਨ ਵੀਰੋ, ਜਿਹੜਾ ਪਲਾਂਟ ਹੌਪਰ ਹੈ, ਇਹਦੇ ਬੱਚੇ ਵੀ, ਜਵਾਨ ਵੀ, ਬੁੱਢੇ ਵੀ, ਤਕਰੀਬਨ ਜੰਮਣ ਤੋਂ ਲੈ ਕੇ ਮਰਨ ਤੱਕ ਕਹਿ ਲਈਏ ਆਪਾਂ ਵੀ ਜਿਹੜਾ ਤੇਲਾ ਹੈ, ਜਿਹਨੂੰ ਕਿਸਾਨ ਵੀਰ ਤੇਲਾ ਕਹਿੰਦੇ ਨੇ, ਪਲਾਂਟ ਹੌਪਰ, ਭੂਰਾ ਜਾਂ ਚਿੱਟੀ ਪਿੱਠ ਵਾਲਾ ਟਿੱਡਾ ਇਹਨੂੰ ਕਿਹਾ ਜਾਂਦਾ ਹੈ। ਬਹੁਤ ਵੱਡੀ ਤਾਦਾਦ ਦੇ ਵਿੱਚ ਕਿਸਾਨ ਵੀਰੋ ਇਹਦਾ ਜੀਰੀ ਦਾ ਰਸ ਚੂਸ ਕੇ ਨੁਕਸਾਨ ਕਰਦਾ ਹੈ। ਆਪਾਂ ਇਹ ਦੇਖ ਰਹੇ ਹਾਂ ਜੀਰੀ ਹੈ ਜਿਹੜੀ ਡਿੱਗੀ ਤੇ ਇਹਦਾ ਜਿਹੜਾ ਝਾੜ ਆ ਉਹ ਘਟ ਜੂਗਾ। ਇਸ ਕਰਕੇ ਕਿਸਾਨ ਵੀਰੋ ਆਪਾਂ ਨੂੰ ਖੇਤਾਂ ਦੇ ਵਿੱਚ ਆਪਣੇ ਗੇੜਾ ਲਾਉਣਾ ਚਾਹੀਦਾ ਹੈ। ਜੇ ਤੁਹਾਡੇ ਖੇਤਾਂ ਦੇ ਵਿੱਚ, ਆਪਣੇ ਖੇਤਾਂ ਦੇ ਵਿੱਚ ਆਪਾਂ ਨੂੰ ਇਹ ਪਲਾਂਟ ਹੌਪਰ ਤੇਲਾ ਦਿਖਦਾ ਹੈ, ਤਾਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਬਹੁਤ ਸਾਰੀਆਂ ਦਵਾਈਆਂ ਇਹਦੇ ਲਈ ਸਿਫਾਰਿਸ਼ ਕਰੀਆਂ, ਜਿਹੜੀ ਮੈਂ ਪਹਿਲੇ ਵੀਡੀਓ ਦੇ ਵਿੱਚੋਂ ਤਕਰੀਬਨ ਕਈਆਂ ਦਾ ਨਾਂ ਲਿਆ ਸੀ। ਤੇ ਹੁਣ ਕਿਸਾਨ ਵੀਰੋ ਕੁਝ ਨਵੇਂ ਟੈਕਨੀਕਲ ਆਏ ਨੇ, ਜਿਵੇਂ ਚੈਸ ਤੇ ਸ਼ੀਨ ਦਾ ਟੈਕਨੀਕਲ ਵੀ ਨਵਾਂ ਆਇਆ ਹੈ, ਤੇ ਉਹ ਵੀ ਕਿਸਾਨ ਵੀਰ ਕਹਿੰਦੇ ਨੇ ਬਹੁਤ ਅੱਛੇ ਰਿਜ਼ਲਟ ਨੇ। ਇਹ ਸਾਨੂੰ ਸਮੇਂ ਸਿਰ ਸਪਰੇਅ ਕਰ ਲੈਣੀ ਚਾਹੀਦੀ ਹੈ। ਕਿਸਾਨ ਵੀਰੋ, ਐਤਕੀਂ ਮੰਡੀ ਦੇ ਵਿੱਚ ਬਹੁਤ ਬੁਰਾ ਹਾਲ ਹੈ, ਜੀਰੀਆਂ ਵਿਕ ਨਹੀਂ ਰਹੀਆਂ ਤੇ ਇੱਕ ਕਾਰਨ ਵੀਰੋ ਇਹ ਜਿਹੜਾ ਪਲਾਂਟ ਹੌਪਰ ਹੈ, ਇਹਦਾ ਵੱਧ ਜਿਹੜਾ ਅਸੀਂ ਯੂਰੀਆ ਪਾਉਂਦੇ ਆ ਤੇ ਉਹ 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 ਵੀ ਇੱਕ ਕਾਰਨ ਹੈਗਾ। ਤੇ ਹੁਣ ਸਾਨੂੰ ਮੈਂ ਸਮਝਦਾ ਵੀ ਜੀਰੀ ਦੇ ਵਿੱਚ ਥੋੜ੍ਹਾ ਸੰਕੋਚ ਕਰਨਾ ਪਊਗਾ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀਆਂ ਰਿਕਮੈਂਡੇਸ਼ਨਾਂ ਦੇ ਹਿਸਾਬ ਨਾਲ ਸਾਨੂੰ ਖਾਦ ਪਾਉਣੇ ਪੈਣਗੇ। ਤੇ ਕਿਸਾਨ ਵੀਰ ਪਹਿਲਾਂ ਆਲੂ ਲਾਉਂਦੇ ਨੇ, ਆਲੂ ਤੋਂ ਬਾਅਦ ਕਿਸਾਨ ਵੀਰ ਮੱਕੀ ਲਾਉਂਦੇ ਨੇ, ਮੱਕੀ ਤੋਂ ਬਾਅਦ ਝੋਨਾ ਲਾਉਂਦੇ ਨੇ। ਕਿਸਾਨ ਵੀਰ ਇੱਕ ਸਾਲ ਦੇ ਵਿੱਚ ਤਿੰਨ ਫਸਲਾਂ ਲੈਂਦੇ ਨੇ। ਉਹਨਾਂ ਦੀ ਜਿਹੜੀ ਜ਼ਮੀਨ ਦੀ ਸਿਹਤ ਆ ਉਹ ਖਰਾਬ ਹੋ ਰਹੀ ਹੈ ਤੇ ਸਾਡੀ ਪਾਣੀ ਹੈ ਜਿਹੜਾ ਉਹ ਬੜੀ ਤੇਜ਼ੀ ਨਾਲ ਥੱਲੇ ਜਾ ਰਿਹਾ। ਕਿਸਾਨ ਵੀਰੋ, ਇਹਨੂੰ ਠੱਲ੍ਹ ਪਾਉਣ ਖਾਤਰ ਸਾਨੂੰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀਆਂ ਜਿਹੜੀਆਂ ਰਿਕਮੈਂਡੇਸ਼ਨਾਂ ਨੇ ਉਹ ਅਪਣਾਉਣੀਆਂ ਪੈਣਗੀਆਂ। ਜਿਵੇਂ ਲੇਜ਼ਰ ਕਰਾਹੇ ਨਾਲ ਸਾਨੂੰ ਪੱਧਰ ਕਰਕੇ ਫੇਰ ਝੋਨਾ ਲਾਉਣਾ ਚਾਹੀਦਾ। ਕਿਸਾਨ ਵੀਰੋ, ਜਿਹੜਾ ਟੈਂਸੀਓਮੀਟਰ ਹੈ ਉਹਦੀ ਵਰਤੋਂ ਕਰਨੀ ਚਾਹੀਦੀ ਹੈ। ਹੁਣ ਕਿਸਾਨ ਵੀਰ ਪਾਣੀ ਬਹੁਤ ਖੇਤਾਂ ਨੂੰ ਘੱਟ ਲਾਉਂਦੇ ਨੇ। ਮੈਂ ਸਮਝਦਾ ਹੁਣ ਸਾਨੂੰ ਰਿਕਮੈਂਡੇਸ਼ਨ ਤੋਂ ਵੀ ਜੇ ਥੱਲੇ ਯੂਰੀਆ ਪਾਈਏ ਤਾਂ ਉਹ ਜ਼ਿਆਦਾ ਬਿਹਤਰ ਰਹੂਗਾ। ਜੇ ਝਾੜ ਘਟੂਗਾ ਤਾਂ ਸਾਡੀਆਂ ਜਿਹੜੀਆਂ ਚੀਜ਼ਾਂ ਦੀ ਡਿਮਾਂਡ ਹੈ ਅ, ਝੋਨੇ ਦੀ ਜਾਂ ਖ- ਅ, ਬਾਕੀ ਅਨਾਜਾਂ ਦੀ, ਜਦੋਂ ਘਾਟ ਆਊਗੀ ਸਾਨੂੰ ਉਹਦਾ ਰੇਟ ਚੰਗਾ ਮਿਲੂਗਾ। ਤੇ ਜੇ ਅਸੀਂ ਜ਼ਿਆਦਾ ਖਾਦਾਂ ਪਾਈ ਗਏ, ਹੁਣ ਇਸ ਵੇਲੇ ਸਾਰੇ ਪੰਜਾਬ ਦੇ ਗੋਡਾਊਨ ਨੇ ਜਿਹੜੇ ਭਾਰਤ ਸਰਕਾਰ ਨੇ ਖਾਲੀ ਨਹੀਂ ਕਰੇ, ਸਾਰੇ ਅ, ਕਿਸਾਨਾਂ ਦਾ ਜਿਹੜਾ ਸਿਸਟਮ ਹੈ ਕਿਸਾਨ ਵੀਰੋ ਇਹਦੇ ਨਾਲ ਹੀ ਜੁੜਿਆ।